ਓ ਮੈਂ ਬੁੱਤ ਹਾਂ ਭਗਤ ਸਿੰਘ ਦਾ, ਖੜ੍ਹਾ ਹਾਂ ਖਟਕੜਾਂ ਦੇ ਰਾਹ ਤੇ। ਓ ਮੈਂ ਬੁੱਤ ਹਾਂ ਭਗਤ ਸਿੰਘ ਦਾ, ਖੜ੍ਹਾ ਹਾਂ ਖਟਕੜਾਂ ਦੇ ਰਾਹ ਤੇ। ਤੁਹਾਡੇ ਵੱਲ ਵੇਖ ਰਿਹਾ, ਤੁਹਾਡੇ ਵੱਲ ਵੇਖ ਰਿਹਾ, ਅਸੀਂ ਤਾਂ ਆਪਣੇ ਫਰਜ਼ ਨਿਭਾਤੇ। ਤੁਹਾਡੇ ਵੱਲ ਵੇਖ ਰਿਹਾ, ਅਸੀਂ ਤਾਂ ਆਪਣੇ ਫਰਜ਼ ਨਿਭਾਤੇ। ਹਾਂ ਮੈਂ ਕਿਹਾ ਤਾਂ ਇੱਕ ਦਿਨ ਸੀ, ਹਾਂ ਮੈਂ ਕਿਹਾ ਤਾਂ ਇੱਕ ਦਿਨ ਸੀ ਕਿ ਗੋਰੇ ਜਾਣੇ ਕਾਲੇ ਆਉਣੇ, ਪਰ ਇਹ ਤਾਂ ਨਹੀਂ ਲੱਗਦਾ ਸੀ ਹਾਰ ਉਹਨਾਂ ਮੇਰੇ ਗਲ ਵਿੱਚ ਪਾਉਣੇ।